ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖ ਰਹੇ ਆ ਮੇਰਾ ਚੈਨਲ। ਮੈਂ ਬਹੁਤ ਲੰਬੇ ਸਮੇਂ ਤੋਂ ਬਾਅਦ ਅੱਜ ਫੇਰ ਆਪਾਂ YouTube ਤੇ ਆਏ ਆ ਤੇ ਅੱਜ ਆਪਾਂ ਚੱਲੇ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਬਾਕੀ ਤੁਸੀਂ ਥੰਬਨੇਲ ਜਾਂ ਟਾਈਟਲ ਵਗੈਰਾ ਸਾਰਾ ਪੜ੍ਹ ਲਿਆ ਹੋਊਗਾ, ਜੋ ਜੋ ਦਿਨਚਰਿਆ ਹੋਊਗੀ, ਜੋ ਜੋ ਆਪਾਂ ਵੇਖਾਂਗੇ ਉਹ ਤੁਹਾਨੂੰ ਵਿਖਾਵਾਂਗੇ। ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ ਆਪਣੀ ਪੈਕਿੰਗ। ਆਪਾਂ ਲੱਗੇ ਆ ਤੁਰਨ ਤੇ ਇੱਧਰ ਆਪਣੇ ਮੰਮੀ ਜੀ ਹੁਣੀ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਸਮਾਨ ਸਮੂਨ ਸਾਰਾ ਰੈਡੀ ਕਰ ਲਿਆ। ਅੱਜ ਲੱਟਰ ਪੱਟਰ ਭਰਿਆ ਆ ਇਹ 'ਚ ਆਪਣਾ ਹੋਰ ਕੱਪੜੇ ਕੁੱਪੜੇ, ਤੇ ਆਪਣਾ ਬਾਈ ਵੀ ਨਾਲ ਜਾ ਰਿਹਾ, ਇਹ ਸਾਨੂੰ ਜਲੰਧਰ ਛੱਡਣ ਜਾ ਰਿਹਾ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀ ਗੱਲ। ਲੋ ਜੀ, ਆਪਾਂ ਤਾਂ ਪਹੁੰਚ ਚੁੱਕੇ ਆ ਆਪਣੇ ਜਲੰਧਰ ਸਟੇਸ਼ਨ ਤੇ, ਤੇ ਆਪਾਂ ਉਡੀਕ ਕਰਦੇ ਪਏ ਆ ਮਾਮਾ ਜੀ ਹੁਣਾਂ ਦੀ, ਕਿਉਂਕਿ ਸਾਡੇ ਨਾਲ ਜਾ ਰਹੇ ਆ ਮਾਮਾ ਮਾਮੀ ਜੀ, ਤੇ ਉਹ ਆ ਜਾਂਦੇ ਫਿਰ ਉਹਨਾਂ ਨੂੰ ਵੀ ਆਪਾਂ ਮਿਲਾਉਂਦੇ ਆ। ਆਪਣੇ ਮਾਮਾ ਜੀ ਦਾ ਮੁੰਡਾ ਵੀ ਪਹੁੰਚ ਚੁੱਕਾ ਆ ਮਾਮਾ ਜੀ ਤੇ ਮਾਮੀ ਜੀ ਨੂੰ ਛੱਡਣ। ਇੱਧਰ ਮਾਮੀ ਜੀ ਹੋਣੀ ਆ, ਇੱਧਰ ਮਾਮਾ ਜੀ ਹੋਣੀ ਆ। ਤੇ ਪਹਿਲਾਂ ਲੱਗਾ ਵੀ ਆਹ ਟ੍ਰੇਨ ਆ ਖਰੇ ਆਪਣੀ, ਤੇ ਟ੍ਰੇਨ ਇਹ ਨਹੀਂ ਗੀ, ਹੁਣ ਦੂਜੀ ਟ੍ਰੇਨ ਆਊਗੀ, ਉਹ ਛੇ ਚਾਲੀ ਤੇ ਆ।
ਮਾਮਾ ਦਾ ਖਾਤਾ
ਹੈਂ, ਮਾਮਾ ਦਿਖਾਤਾ, ਮਾਮਾ ਨੇ ਦਿਖਾਇਆ, ਉਹਨਾਂ ਤੇ ਚੱਕਰ ਪੈ ਜਾਣਾ ਸੀ।
ਹਾਂ, ਮਾਮਾ ਇਹਦਾ ਮੇਨ ਆ।
ਆ ਭਾਜੀ ਸਾਫਾ ਕੱਲ੍ਹ ਹੀ ਰੱਖਿਆ ਤੁਸੀਂ,
ਇਹ ਸਾਡੀ ਪਛਾਣ ਆ।
ਕੀ ਪਛਾਣ ਆ ਤੁਹਾਡੀ?
ਡਰਾਈਵਰ।
ਲਓ ਜੀ, ਆਪਣੀ ਟ੍ਰੇਨ ਗਈ ਆ ਆ ਤੇ ਆਪਾਂ ਪਹਿਲਾਂ ਆਪਣਾ ਕੋਚ ਲੱਭਣਾ ਤੇ ਸੀਟਾਂ ਲੱਭ ਕੇ ਤੇ ਪਹਿਲਾਂ ਕੰਮ ਕਨਫਰਮ ਜਿਹਾ ਕਰੀਏ, ਬਹਿਣ ਜੋਗੇ ਹੋ ਜਾਈਏ। ਅੱਜ ਵਾਹਵਾ ਲੰਬੇ ਸਮੇਂ ਪਿੱਛੋਂ ਜਾ ਰਹੇ ਆ, ਖੁਸ਼ੀ ਬਹੁਤ ਆ। ਚਲੋ ਠੀਕ ਹੈ ਭਾਜੀ, ਚੰਗਾ ਭਾਜੀ,
Okay, have safe journey.
okay, thank you very much.
Okay.
Train ਆਪਣੀ ਚੱਲ ਪਈ ਆ ਤੇ ਆਪਾਂ ਵੀ ਇੱਕ ਨਵੇਂ ਸਫ਼ਰ ਵੱਲ ਚੱਲ ਪਏ ਆ। ਵੇਖਦੇ ਆ ਕਿੱਦਾਂ ਦੀ ਜਰਨੀ ਰਹਿੰਦੀ ਆ ਤੇ ਤੁਹਾਨੂੰ ਵੀ ਆਪਾਂ ਵਿਖਾਵਾਂਗੇ ਸਾਰਾ ਵਲੌਗ। ਹੋਪ ਕਰਦਾ ਤੁਹਾਨੂੰ ਆਪਾਂ ਮੈਂ ਮਤਲਬ ਵਧੀਆ ਤੋਂ ਵਧੀਆ ਵੀਡੀਓ ਹਨਾ, ਵਧੀਆ ਤੋਂ ਵਧੀਆ ਕੰਟੈਂਟ ਬਣਾ ਕੇ ਦੇ ਸਕਾਂ। ਇੱਧਰ ਮਾਮਾ ਜੀ ਤੇ ਮਾਮੀ ਜੀ ਐਡਜਸਟ ਹੋ ਗਏ ਆ ਨਹੀਂ, ਤੇ ਟੀਟੀ ਨੇ ਆਪਣੀਆਂ ਟਿਕਟਾਂ ਕਰਤੀਆਂ ਡਨ, ਤੇ ਹੁਣ ਮੇਰੀ ਇੱਕ ਟਿਕਟ ਆ ਜਿਹੜੀ ਮੈਂ ਓਕੇ ਕਰਵਾਉਣੀ ਆ।
ਟਿਕਟ ਨਹੀਂ ਰੁਕਦੀ ਹੈ ਨਾ।
ਮਾਮਾ ਜੀ, ਸਫ਼ਰ ਦਾ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਕਿ ਨਹੀਂ ਹਜੇ ਤੁਸੀਂ?
ਹੋਰ ਹੋਰ
ਮਾਮੀ ਨੂੰ ਤਾਂ ਚੱਕਰ ਲੱਗ ਪਏ ਹੁਣ।
ਮੈਂ ਤਾਂ ਕੜਕ ਦੇਣੀ ਹੁੰਦੀ ਆ ਟ੍ਰੇਨ।
ਉਹ ਤਾਂ ਪਤਾ ਲੱਗਿਆ ਹੁੰਦਾ ਹੀ ਹੈ।
ਨਹੀਂ ਆ ਆ ਦੇ ਆਪਾਂ
ਇੱਧਰ ਹਜੇ ਥੋੜਾ ਟਾਈਮ ਹੀ ਹੋਇਆ ਤੇ ਮਾਮੀ ਜੀ ਉਹਨਾਂ ਨੇ ਆਪਣਾ ਲਟਰ ਵਟਰ ਵਾਲਾ ਬੈਗ ਖੋਲ ਲਿਆ ਆ।
ਕੋਈ ਬਹੁਤ ਲਿਖਤੀ ਫਰੀ ਨਾ ਕਰੇ।
ਅਜੇ ਇੱਕ ਇੱਕ ਬਹੁਤ ਆ, ਹਜੇ ਬਿਸਕੁਟ ਸਰਵ ਹੋਏ ਆ, ਹੋ ਸਕਦਾ ਥੋੜੀ ਦੇਰ ਚ ਇਸ ਪਟਾਰੇ ਚੋਂ ਪਤਾ ਨਹੀਂ ਕੀ ਕੁਝ ਨਿਕਲੇ।
ਕੋਈ ਬਹੁਤ।
ਇੱਕ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ, ਜਿਹੜਾ ਸੱਚਖੰਡ ਦਾ ਟ੍ਰੇਨ ਨੰਬਰ ਆ ਨਾ, ਉਹ ਹੈਗਾ ਬਾਰਾਂ ਇਕਹੱਤਰ ਪੰਜ ਜਾਣ ਵਾਲੀ ਟ੍ਰੇਨ ਦਾ, ਤੇ ਇਹ ਅੰਮ੍ਰਿਤਸਰ ਤੋਂ ਤੁਰਦੀ ਆ ਪੰਜ ਵੱਜ ਕੇ ਪੈਂਤੀ ਮਿੰਟ ਤੇ, ਤੇ ਜਲੰਧਰ ਵੀ ਇੱਕ ਤਿੰਨ ਮਿੰਟ ਦਾ ਸਟਾਪ ਆ ਤੇ ਲੁਧਿਆਣੇ ਦਸ ਮਿੰਟ ਦਾ ਸਟਾਪ ਆ।
ਆਪਾਂ ਪਹੁੰਚ ਚੁੱਕੇ ਹਾਂ ਜੀ ਖੰਨੇ ਤੇ। ਟ੍ਰੇਨ ਆਪਣੇ ਨਿਰਧਾਰਤ ਸਮੇਂ ਤੋਂ ਸੱਤ ਮਿੰਟ ਪਹਿਲਾਂ ਪਹੁੰਚ ਚੁੱਕੀ ਆ ਤੇ ਸਫ਼ਰ ਫਿਲਹਾਲ ਤੱਕ ਤਾਂ ਵਧੀਆ ਆ। ਪਤਾ ਨਹੀਂ ਇੱਦਾਂ ਕਿਉਂ ਲੱਗਦਾ ਵੀ ਦਿਨ ਹੀ ਬੜਾ ਵੱਡਾ ਆ। ਲਓ ਜੀ, ਗੱਡੀ ਆਪਣੀ ਨਿਕਲ ਚੱਲੀ ਆ ਅੰਬਾਲੇ ਤੋਂ। ਲਗਭਗ ਹੁਣ ਤੱਕ ਗੱਡੀ ਜਿਹੜੀ ਆ ਨਾ, ਉਹ ਬਿਲਕੁਲ ਐਨ ਬਿਲਕੁਲ ਸਹੀ ਟਾਈਮ ਤੇ ਚੱਲਦੀ ਪਈ ਆ, ਬਲਕਿ ਐਡਵਾਂਸ ਹੀ ਚੱਲਦੀ ਪਈ। ਬਸ ਕਿਤੇ ਕ੍ਰਾਸ ਕਰਾਸ ਪੈ ਗਿਆ, ਫਿਰ ਲੇਟ ਹੋ ਜਾਣਾ ਆਪਾਂ। ਤੇ ਆਪਾਂ ਪਾਣੀਪਤ ਵਿੱਚ ਪਹੁੰਚ ਚੁੱਕੇ ਆ ਤੇ ਪੰਜਾਬ ਛੱਡ ਕੇ ਤੇ ਹੁਣ ਆਪਾਂ ਪਹੁੰਚ ਚੁੱਕੇ ਹਰਿਆਣੇ ਦੇ ਵਿੱਚ। ਤੇ ਪਾਣੀਪਤ ਸਭ ਤੋਂ ਜ਼ਿਆਦਾ ਜਿਹੜਾ ਕੀ ਆ ਮੰਨਿਆ ਜਾਂਦਾ ਆ ਫੇਮਸ ਟੈਕਸਟਾਈਲ ਤੇ ਕਾਰਪੇਟਸ ਦੇ ਕੰਮ ਵਾਸਤੇ। ਤੇ ਹੁਣ ਤੱਕ ਦਾ ਜਿਹੜਾ ਆਪਾਂ ਸਫ਼ਰ ਆ ਨਾ, ਉਹ ਟੋਟਲ ਤਿੰਨ ਸੌ ਸੱਠ ਕਿਲੋਮੀਟਰ ਤੈਅ ਕਰ ਲਿਆ। ਤੇ ਮੈਂ ਚੱਲਾਂ ਆਪਣੇ ਡੱਬੇ ਦੇ ਵਿੱਚ, ਕਿਉਂਕਿ ਮੇਰਾ ਡੱਬਾ ਹੈਗਾ ਸੀ ਲਗਭਗ ਬਹੁਤ ਜ਼ਿਆਦਾ ਪਿੱਛੇ, ਪੰਜ ਡੱਬੇ ਲਗਭਗ ਛੱਡ ਕੇ ਤੇ ਫੇਰ ਮੇਰਾ ਡੱਬਾ ਸੀ। ਤੇ ਹੁਣ ਮੈਂ ਚੱਲਾਂ ਮਾਮਾ ਮਾਮੀ ਜੀ ਹੁਣਾਂ ਦੇ ਕੋਲ। ਉਹਨਾਂ ਦਾ ਫੋਨ ਆਇਆ ਦੋ ਤਿੰਨ ਵਾਰੀ ਮੈਨੂੰ, ਮੈਂ ਕਿਹਾ ਉਹਨਾਂ ਨੂੰ ਮਿਲ ਕੇ ਆਉਣਾ ਪਹਿਲਾਂ ਜਾ ਕੇ। ਇੱਧਰ ਮਾਮੀ ਜੀ ਹੁਣਾਂ ਨੇ ਫਿਰ ਤੋਂ ਆਪਣਾ ਲੱਟਰ ਪੱਟਰ ਵਾਲਾ ਬੈਗ ਖੋਲ ਲਿਆ ਆ।
ਤਿਆਰ ਆ ਦਾ।
ਮਾਮੀ ਜੀ ਨੇ ਜਦੋਂ ਜਦੋਂ ਲੱਟਰ ਜਦੋਂ ਜਦੋਂ ਲੱਟਰ ਪੱਟਰ ਦਾ ਬੈਗ ਖੋਲਣਾ ਆ, ਮੈਂ ਉਦੋਂ ਹੀ ਵੀਡੀਓ ਬਣਾਉਣੀ ਆ।
ਬਲੌਗ ਨੀ ਬਣਾਇਆ ਉਹਨੇ ਨਾਲ।
ਮਾਮੀ ਜੀ, ਦੁਨੀਆ ਭਰ ਦਾ ਸੌਦਾ ਰੱਖਿਆ ਤੁਸੀਂ, ਹਨਾ?
ਹੋਰ ਹੋਰ ਪੂਰੀ ਦੁਕਾਨ ਆ। ਹਜੇ ਪੁੱਤ ਨੇ ਖੋਲਣੀ ਆ। ਹੂੰ।
ਆਪਣੀ ਦੁਕਾਨ ਹਜੇ ਬੰਦ ਆ। ਲੋ ਜੀ, ਆਪਾਂ ਦਿੱਲੀ ਪਹੁੰਚ ਚੁੱਕੇ ਆ ਤੇ ਆ ਦਿੱਲੀ ਦਾ ਲੱਗਾ ਬੋਰਡ।
ਬੀ ਐਸ ਐਲ ਨੂੰ ਤਾਂ ਨਹੀਂ ਪੈਂਦੀ ਨਿਊ ਦਿੱਲੀ।
ਗੱਡੀ ਪੂਰੀ ਸਮੇਂ ਅਨੁਸਾਰ ਸੀਗੀ। ਆਪਣੇ ਮਾਮਾ ਜੀ ਇੱਧਰ ਬੈਠੇ ਆ ਤੇ ਮੈਂ ਹੁਣ ਲੈਣ ਆਇਆ ਵੀ ਆਪਾਂ ਆਪਣੀ ਸੀਟ ਤੇ ਚਲੀਏ, ਲੋਕਾਂ ਦੀ ਸੀਟ ਤੇ ਨਹੀਂ ਸੌਣਾ ਚਾਹੀਦਾ।
ਜੇ ਕੋਈ
ਇੱਧਰੋਂ ਘਰੋਂ ਫੋਨ ਆਇਆ ਹੋਇਆ ਆ ਵੀਡੀਓ ਕਾਲ ਤੇ। ਇੱਧਰ ਮਾਮੀ ਜੀ ਹੋਣਾ ਦੀ ਫੋਨ ਤੇ ਖਰੇ ਰੋਮਿੰਗ ਔਨ ਹੋ ਗਈ ਆ, ਨੈਟ ਚੱਲ ਨਹੀਂ ਰਿਹਾ, ਸਮੱਸਿਆ ਪੂਰੀ ਦੁਨੀ ਦੀਨ ਦੁਨੀਆ ਬੰਦ ਹੋ ਚੁੱਕੀ ਆ।
ਲੈ ਕੇ ਆਵਾਂਗੇ ਪੁੱਤ। ਲੇਟ ਹੋ ਗਈ ਆ।
ਮਾਮਾ ਜੀ ਦੀ ਵੀ ਇੱਥੇ ਦੁਨੀਆ ਬੰਦ ਹੋ ਚੁੱਕੀ ਆ। ਦੋਨੋਂ ਜਾਣੇ ਬਾਹਰ ਨਹੀਂ ਦੇਖ ਰਹੇ, ਟੈਨਸ਼ਨ
ਨੈਟ ਬੰਦ ਹੋ ਗਏ
ਪਰ ਸਾਡਾ ਚੱਲ ਰਿਹਾ।
ਦੇ ਵਿੱਚ ਨੇ ਮਾਮਾ ਜੀ ਜ਼ਿਆਦਾ।
ਨਾ, ਕੋਈ ਟੈਨਸ਼ਨ ਨਹੀਂ।
ਨਹੀਂ ਸਾਡਾ।
ਪਰ ਦੁਨੀਆ ਖੜ ਚੁੱਕੀ ਹੈ ਇੱਕ ਪਾਲੇ ਤੁਹਾਡੇ ਲਈ, ਹੈ ਨਾ? ਇੱਧਰ ਦੁਪਹਿਰ ਦੀ ਰੋਟੀ ਦੀ ਤਿਆਰੀ ਹੋਣ ਲੱਗ ਪਈ ਆ ਤੇ ਮਾਮੀ ਜੀ ਹੁਣੀ ਕੱਟ ਰਹੇ ਨੇ ਸਲਾਦ ਲਜ਼ੀਜ਼ ਖਾਣੇ ਦੇ ਨਾਲ। ਤੇ ਇੱਧਰ ਕਰੇਲੇ ਬਣੇ ਹੋਏ ਆ, ਨਾਲ ਸੁੱਕੇ ਆਲੂ ਆ, ਨਾਲ ਦਹੀਂ ਆ। ਤੇ ਪਲੇਟਾਂ ਆਪਾਂ ਲੈ ਕੇ ਆਏ ਸੀਗੇ ਘਰੋਂ, ਉਹ ਦੂਜੀਆਂ ਡਿਸਪੋਜ਼ਲ ਵਾਲੀਆਂ। ਤੇ ਗਲਾਸ ਵੀ ਆਪਣੇ ਕੋਲ ਡਿਸਪੋਜ਼ਲ ਵਾਲੇ ਆ, ਪੰਜਾਹ ਗਲਾਸ ਲੈ ਕੇ ਆਏ ਸੀਗੇ। ਤੇ ਰਾਤ ਤੱਕ ਰੋਟੀ ਦਾ ਕੋਈ ਚੱਕਰ ਨਹੀਂਗਾ, ਬਾਕੀ ਕੱਲ ਨੂੰ ਕੱਲ ਕੱਲ ਦੀ ਕੱਲ ਦੇਖਾਂਗੇ। ਹਾਂ, ਕੱਲ ਦੀ ਕੱਲ ਦੇਖਾਂਗੇ। ਪਾਣੀ ਵਾਸਤੇ ਵੀ ਆ ਡਿਸਪੋਜ਼ਲ ਜੇ ਹੈਗੇ ਆਪਣੇ ਕੋਲ ਗਲਾਸ, ਵਾਟਰ ਕੂਲਰ ਵੀ ਹੈਗਾ ਤੇ ਲੱਟਰ ਬਟਰ ਤਾਂ ਆਪਣੇ ਕੋਲ ਪੂਰਾ ਭਰਿਆ ਪਿਆ। ਛੋਟੀ ਦੁਕਾਨ ਵੀ ਆ, ਵੱਡੀ ਦੁਕਾਨ ਵੀ ਆ। ਮਾਮਾ ਜੀ ਆ ਜਾਓ ਤੁਸੀਂ, ਮਾਮੀ ਜੀ ਤੁਹਾਨੂੰ ਯਾਦ ਕਰਦੇ ਆ ਘੜੀ ਮੁੜੀ। ਸੀਟ ਵੀ ਤੁਹਾਡੇ ਕਰਕੇ ਚੱਕੀ ਅਸੀਂ ਰੋਟੀ ਖਾਣ ਲਈ। ਇੱਧਰ ਮਾਮੀ ਜੀ ਉਹਨਾਂ ਨੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਹੈ।
ਮੈਂ ਪੁੱਛ ਲਿਆ ਇੱਕ ਦੋ ਵਾਰੀ, ਮੈਂ ਉੱਥੇ ਗਿਆ ਹੋਇਆ, ਮੈਂ ਦੱਸ ਦੂੰਗਾ ਪੁੱਛ ਕੇ ਤੁਹਾਨੂੰ, ਮੈਂ ਗਿਆ ਹੋਇਆ
ਰੋਟੀ ਤੋਂ ਬਾਅਦ ਕਹਿੰਦੇ ਲੱਟਰ ਪਟਰ ਚ ਪੇਠਾ ਵੀ ਵੈਰਾਈਟੀ ਚ ਮਿਲੂਗਾ।
ਸਵਾਦ ਆ। ਹਲੋ।
ਹਾਂ, ਮੈਂ ਪੁੱਛ ਕੇ ਦੱਸ ਦੂੰਗਾ।
ਮੈਂ ਚੋਕਲੇਟ ਦਿੱਤੀ ਸੀ, ਕਹਿੰਦੇ ਇਹਨਾਂ ਦਾ ਗੱਲ ਹੀ ਨਹੀਂ ਬਣੀ।
ਹਲੋ, ਫੜੋ, ਤੁਸੀਂ ਵੀ ਖਾਓ।
ਮਾਮੀ, ਸਪੈਸ਼ਲ ਲੈ ਕੇ ਆਏ ਹੋ ਤਾਂ ਤੁਸੀਂ ਸਪੈਸ਼ਲ?
ਇੱਥੇ ਰਹਿਣ ਦੇ ਬਾਹਰ ਹੀ।
ਖਾਲੀ ਕਰ ਦੇਣਾ ਥੋੜੇ ਟਾਈਮ ਤੱਕ।
ਕੋਈ ਕਰਨਾ।
ਮਾਮਾ ਜੀ ਉਹਨਾਂ ਨੇ ਸਾਰਾ ਪੇਠਾ ਥੱਲੇ ਸੁੱਟ ਦਿੱਤਾ ਆ।
ਮਾਂ ਤੇ ਵੀ ਸਾਰਾ ਡੱਬਾ ਹੀ ਬੜੇ ਉੱਤੋਂ ਚੱਕ ਲਓ ਤੁਸੀਂ।
ਮਾਮੀ ਜੀ ਦੀ ਮਾਮੀ ਜੀ ਦੀ ਜਿਹੜੇ ਬਹੁਤ ਰੀਝਾਂ ਨਾਲ ਪੇਠਾ ਖਰੀਦਿਆ ਸੀ, ਉਹ ਸਾਰਾ ਚੁੱਕ ਹੋ ਨਾਲ ਹੋ ਕੇ ਬੇਕਾਰ ਹੋ ਗਿਆ, ਆਹੀ ਰਹਿ
ਬੇਕਾਰ ਹੋ ਗਿਆ।
ਉਧਰ ਤਾਂ ਪੀ ਲੈਣਾ।
ਗਿਆ। ਲੋ ਜੀ, ਆਪਾਂ ਮਥੁਰਾ ਪਹੁੰਚ ਚੁੱਕੇ ਆ ਤੇ ਪੇੜੇ ਲੱਭਣ ਦੇ, ਤੇ ਹਜੇ ਤੱਕ ਆਪਾਂ ਨੂੰ ਪੇੜੇ ਨਹੀਂ ਲੱਭਣ ਦੇ। ਆਜੋ ਮਾਮਾ ਜੀ, ਉੱਧਰ ਲੱਭੀਏ, ਆਜੋ ਗਾਂਹ ਚੱਲਦੇ ਆ, ਕੀ ਪਤਾ ਗਾਂਹ ਜਾ ਕੇ ਮਿਲ ਜਾਣ ਆਪਾਂ ਨੂੰ। ਮਥੁਰਾ ਦੇ ਸਭ ਤੋਂ ਜ਼ਿਆਦਾ ਪੇੜੇ ਬਹੁਤ ਮਸ਼ਹੂਰ ਆ। ਦੋ ਮਿੰਟ ਦਾ ਸਟਾਪ ਆ ਗੱਡੀ ਦਾ, ਗੱਡੀ ਤਾਂ ਆਪਣੀ ਅੱਗੇ ਲੇਟ ਆ। ਆਪਾਂ ਪਹੁੰਚ ਗਏ ਆ ਜੀ ਆਗਰੇ, ਤੇ ਆਗਰੇ ਦਾ ਪੇਠਾ ਤੇ ਤਾਜ ਮਹਿਲ ਦੋਵੇਂ ਬਹੁਤ ਚੀਜ਼ਾਂ ਮਸ਼ਹੂਰ ਆ। ਤੁਸੀਂ ਸਟੇਸ਼ਨ ਤੋਂ ਵੀ ਪੇਠਾ ਲੈ ਸਕਦੇ ਆ ਤੇ ਟ੍ਰੇਨ 'ਚ ਵੀ ਮਿਲ ਜਾਂਦਾ ਆ, ਜਿਵੇਂ ਤੁਹਾਡੀ ਮਰਜ਼ੀ ਆ ਉੱਦਾਂ ਹੀ ਤੁਸੀਂ ਕਰ ਸਕਦੇ ਆ। ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਮੈਂ ਅੱਜ ਬੰਦੇ ਭਾਰਤ ਐਕਸਪ੍ਰੈਸ ਦੇਖਦਾ ਪਿਆ ਆ, ਉੱਦਾਂ ਅੱਜ ਤੱਕਰ ਨਹੀਂ ਮੈਂ ਦੇਖੀ, ਅਚਾਨਕ ਹੀ ਆ ਗਈ।
ਭਾਈ ਹੈ ਤਾਂ ਉੱਦਾਂ ਹੀ ਹੈ, ਉਹ ਤਾਂ ਸੀ।
ਆਪਾਂ ਜਿਹੜੇ ਹੁਣ ਅਗਲਾ ਸਟੇਸ਼ਨ ਆਉਣਾ ਨਾ, ਉਹ ਧੌਲਪੁਰ ਜੰਕਸ਼ਨ ਆ ਤੇ ਉਹ ਰਾਜਸਥਾਨ ਦੀ ਸਟੇਟ ਵਿੱਚ ਆ ਜਾਂਦਾ। ਤੇ ਆ ਹੁਣੇ ਦੇਖਦੇ ਪਏ ਸੀ, ਇੱਥੇ ਲੋਕਾਂ ਨੇ ਨਾ ਆਪਣੇ ਖੇਤਾਂ ਨੂੰ ਨਾ ਪਿੱਲਰਾਂ ਦੇ ਨਾਲ ਮਾਮਾ ਜੀ ਬਾੜ ਜੇ ਕੀਤੇ ਕਹਿੰਦੇ ਹਨਾ, ਨਿਸ਼ਾਨਦੇਹੀਆਂ ਕੀਤੀਆਂ ਹੋਈਆਂ ਜਿੱਦਾਂ ਦੇਖੋ।
ਹਾਂ, ਨਿਸ਼ਾਨਦੇਹੀਆਂ ਕੀਤੀਆਂ ਆਪਣੇ ਲਾਏ। ਚਾਰ ਦੀਵਾਰੀ ਉਹਨਾਂ ਤਾਰਾਂ ਲਾ ਕੇ ਆਪਣੇ ਆਪਣੇ ਕੀਤੇ ਹੋਏ।
ਹਾਂ, ਹਰੇਕ ਦੇ ਲਗਭਗ ਹਰੇਕ ਦੇ ਖੇਤ ਨੂੰ ਇਹ ਹੈਗਾ ਆ। ਤੇ ਇੱਥੇ ਇੱਕ ਹੋਰ ਵੀ ਵੱਖਰੀ ਚੀਜ਼ ਦੇਖੀ ਆ ਮੈਂ ਵੀ ਜਿਹੜੇ ਕੁੱਪ ਨਹੀਂ ਹੁੰਦੇ, ਉਹ ਉਹ ਇੱਟਾਂ ਦੇ ਪੱਕੇ ਬਣਾਏ ਹੋਏ ਆ। ਆਪਾਂ ਪਹੁੰਚ ਗਏ ਆ ਜੀ ਧੌਲਪੁਰ ਜੰਕਸ਼ਨ, ਤੇ ਜੰਕਸ਼ਨ ਦਾ ਜਿਹੜਾ ਸਟੇਸ਼ਨ ਦਾ ਸਟਰਕਚਰ ਆ ਉਹ ਬੜਾ ਓਲਡ ਸਕੂਲ ਟਾਈਪ ਆ, ਰਾਜਸਥਾਨ ਦਾ ਟੱਚ ਜਿਹਾ ਆ ਰਿਹਾ ਬਾਬਾ ਜੀ ਮਾਮਾ ਜੀ।
ਹੂੰ ਹੂੰ
ਐਂ ਲੱਗ ਰਿਹਾ ਜਿੱਦਾਂ ਕਿ ਪੁਰਾਣਾ ਜਿਹਾ ਕੋਈ ਘਰ ਨੂੰ ਰੈਨੋਵੇਟ ਕੀਤਾ ਹੁੰਦਾ ਆ। ਆ ਬੋਰਡ ਉੱਤੇ ਇਹਨਾਂ ਨੇ ਤਸਵੀਰਾਂ ਵੀ ਲਾਈਆਂ ਹੋਈਆਂ ਆ ਬਈ ਇੱਥੋਂ ਦੀਆਂ ਕਿਹੜੀਆਂ ਕਿਹੜੀਆਂ ਥਾਵਾਂ ਘੁੰਮਣ ਫਿਰਨ ਵਾਲੀਆਂ ਹੈਗੀਆਂ ਆ। ਥੱਲੇ ਲਿਖਿਆ ਰਣਛੋੜ ਨਗਰੀ ਧੌਲਪੁਰ ਮੇ ਆਪਕਾ ਹਾਰਦਿਕ ਸਵਾਗਤ ਹੈ। ਨਾਲ ਕੱਲੀ ਕੱਲੀ ਥਾਂ ਦਾ ਜਿਹੜਾ ਵੇਰਵਾ ਦਿੱਤਾ ਤੇ ਕਿਲੋਮੀਟਰ ਕਿੰਨੀ ਕਿਲੋਮੀਟਰ ਦੂਰ ਆ। ਆਪਾਂ ਨਾ ਜਿੱਦਾਂ ਹੀ ਧੌਲਪੁਰ ਲੰਘੇ ਆ ਨਾ, ਇੱਕ ਆ ਪੁਲ ਆ ਤੇ ਪੁਲ ਦੇ ਨਾਲ ਨਾਲ ਜਿੰਨੀ ਵੀ ਆ ਨਾ ਇਹ ਸਾਰੀ ਚੰਬਲ ਘਾਟੀ ਆ, ਤੇ ਉਹ ਵੀ ਮੈਂ ਤੁਹਾਨੂੰ ਹੁਣੇ ਵੀਡੀਓ ਦੇ ਵਿੱਚ ਵਿਖਾਉਣਾ। ਤੇ ਜਿਹੜੀ ਚੰਬਲ ਘਾਟੀ ਆ ਨਾ, ਉਹ ਤਿੰਨ ਸਟੇਟਾਂ ਨਾਲ ਰਿਲੇਟ ਕਰਦੀ, ਮਤਲਬ ਵੀ ਇੱਕ ਰਾਜਸਥਾਨ, ਇੱਕ ਯੂਪੀ, ਇੱਕ ਮੱਧਿਆ ਪ੍ਰਦੇਸ਼। ਇਹ ਉਹੀ ਚੰਬਲ ਘਾਟੀਆਂ ਆ ਜਿੱਥੇ ਡਾਕੂ ਡਾਕੂਆਂ ਨੇ ਰਾਜ ਕੀਤਾ ਤੇ ਮਤਲਬ ਡਾਕੂ ਫੜੇ ਨਹੀਂ ਸੀ ਗਏ ਅਜੇ ਤੱਕ। ਹਾਂ, ਮਾਰੇ ਜਾਂਦੇ ਸੀ ਬਹੁਤ, ਫੜੇ ਵੀ ਜਾਂਦੇ ਸੀ, ਇੱਦਾਂ ਦੀ ਗੱਲ ਨਹੀਂ ਸੀ, ਬਟ ਬਹੁਤ ਔਖੇ ਸੀਗੇ, ਉਹਨਾਂ ਨੂੰ ਲੱਭਣਾ ਬਹੁਤ ਔਖਾ ਸੀ।
ਬੈਂਡਿਟ ਕੁਈਨ ਵੀ ਇਹ 'ਚ ਸੀ। ਚੰਬਲ ਘਾਟੀ ਦੀ ਸੀ ਉਹ ਵੀ ਹੈ ਨਾ, ਬੈਂਡਿਟ ਕੁਈਨ।
ਹਾਂਜੀ ਹਾਂਜੀ, ਆਹ ਸਾਰੀ ਚੰਬਲ ਘਾਟੀ ਆ। ਹਜੇ ਤਾਂ ਚਲੋ ਖੇਤ ਖੂਤ ਆ, ਮਤਲਬ ਹਰਿਆਲੀ ਭਰੀ ਜੀ ਹੈਗੀ ਆ, ਤੇ ਕਿਤੇ ਕਿਤੇ ਤਾਂ ਕੁਛ ਵੀ ਨਹੀਂ ਹੈਗਾ ਇੱਥੇ। ਇੱਧਰ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਆ ਤੇ ਮੰਮੀ ਹੁਣੀ ਤੇ ਮਾਮੀ ਜੀ ਹੁਣੀ ਹੁਣ ਲੱਗੇ ਆ ਰਹਿਰਾਸ ਸਾਹਿਬ ਦਾ ਪਾਠ ਕਰਨ। ਕਿਹੜੀ ਬੱਤੀ ਜਗਾਵਾਂ? ਜਗਾ ਦਿੰਦੇ ਆ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਝਾਂਸੀ ਤੇ ਮਾਮਾ ਜੀ ਦੇ ਨਾਲ ਇੱਕ ਆਪਣਾ ਭਾਜੀ ਮਿੱਤਰ ਬਣ ਗਿਆ ਆ, ਤੇ ਗੱਡੀ ਇੱਕ ਘੰਟਾ ਤੇ ਕੁਛ ਮਿੰਟ ਲੇਟ ਚੱਲਦੀ ਪਈ ਆ।
ਤੇ ਕੱਲ ਆਪਾਂ ਪੂਰੇ ਆਪਣੇ ਸਮੇਂ ਤੇ ਪਹੁੰਚ ਜਾਣਾ ਆ। ਬਾਕੀ ਇੱਥੇ ਇੱਕ ਗੱਲ ਆ ਵੀ ਦਸ ਮਿੰਟ ਦਾ ਸਟੇ ਆ ਏਜੰਸੀ ਤੇ, ਬਾਥਰੂਮ ਵਗੈਰਾ ਕਲੀਨ ਹੁੰਦੇ ਪਏ ਆ। ਗੱਡੀ ਦੇ ਨਾ ਯਾਰ ਬਾਥਰੂਮ ਬਹੁਤ ਗੰਦੇ ਆ, ਇੰਨੀ ਵਧੀਆ ਮਤਲਬ ਸੱਚਖੰਡ ਨਾਮ ਆ ਤੇ ਬਾਥਰੂਮ ਇੰਨੇ ਗੰਦੇ ਹੁੰਦੇ ਆ, ਸਫਾਈ ਸਫੂਈ ਦਾ ਇੰਨਾ ਕੋਈ ਖਾਸ ਹੈ ਨਹੀਂ ਕੰਮ। ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸ ਦੇਣੀ ਆ ਉਹ ਦੱਸ ਦੇਣੀ ਆ।
ਹੈਲੋ
ਲੋ ਜੀ, ਆਪਾਂ ਰਾਤ ਦੀ ਰੋਟੀ ਪਾਣੀ ਖਾ ਲਿਆ ਆ ਤੇ ਵਿਹਲੇ ਹੋ ਕੇ ਬੈਠੇ ਆ।
hello
ਇੱਧਰੋਂ ਮਾਮਾ ਜੀ ਹੁਣਾਂ ਨੂੰ ਘਰੋਂ ਫੋਨ ਆ ਗਿਆ ਆ।
ਹੈਲੋ
ਮੰਮੀ ਜੀ ਹੁਣਾਂ ਨੇ ਵੀ ਰੋਟੀ ਖਾ ਲਈ ਆ, ਮਾਮੀ ਜੀ ਨੇ ਵੀ।
ਝਟਕੇ ਵੀ ਪੈਂਦੇ ਆ।
hello hello
ਝਟਕੇ ਪੈਂਦੇ ਆ ਐਂ ਜਿੱਦਾਂ ਬਿਜਲੀ ਦਾ
ਉਹ ਗੱ- ਉਹ ਗੱਡੀ
hello
ਝਟਕਾ ਲੱਗਦਾ ਹੁੰਦਾ ਏਦਾਂ।
ਵਾਲਾ ਨਾ ਪਤਾ ਨਹੀਂ ਕੀ ਤੋਂ ਜਰਕ ਜਿਹਾ ਮਾਰ ਕੇ ਕਲੱਚ ਜਿਹਾ ਛੱਡ ਕੇ ਚਲਾਉਂਦਾ ਤੇ
ਹੂੰ clutch ਖਰਾਬ ਆ
hello
ਕਲੱਚ ਖਰਾਬ ਆ,
ਗੱਡੀ ਦਾ। ਠੀਕ ਕਰਾਉਣੇ ਉਤਰ ਕੇ।
hello.
ਤਾਂ ਝਟਕੇ ਪੈਂਦੇ ਆ। ਇੱਧਰ ਮਾਮਾ ਜੀ ਨੂੰ ਸਿਗਨਲ ਨਹੀਂ ਮਿਲ ਰਿਹਾ। ਲੋ ਜੀ, ਅਗਲੇ ਦਿਨ ਦੀ ਸਵੇਰ ਹੋ ਚੁੱਕੀ ਆ। ਮੈਂ ਹਜੇ ਹੁਣੇ ਉੱਠਿਆ ਹੀ ਸੀਗਾ, ਬਰੱਸ਼ ਵਗੈਰਾ ਕਰਕੇ ਹਟੇ ਆ ਤੇ ਆਪਾਂ ਅੱਜ ਐਂਟਰ ਕਰ ਚੁੱਕੇ ਆ ਮਹਾਰਾਸ਼ਟਰ ਦੇ ਵਿੱਚ। ਰਾਤੀ ਕਰ ਗਏ ਸੀਗੇ ਐਮਪੀ ਛੱਡ ਕੇ ਤੇ ਹੁਣ ਮਹਾਰਾਸ਼ਟਰ ਦੇ ਵਿੱਚ। ਉਹ ਪਹਾੜ ਵਗੈਰਾ ਲੱਗ ਪਏ ਆਉਣ, ਸ਼ਾਇਦ ਤੁਹਾਨੂੰ ਦਿਖੇ ਹੋਣ ਜਾਂ ਨਹੀਂ। ਤੇ ਆਪਣਾ ਜਿਹੜਾ ਹੁਣ ਅਗਲਾ ਸਟੇਸ਼ਨ ਆ ਉਹ ਹੈਗਾ ਆ ਮਨਮਾੜ, ਮਨਮਾੜ ਜੰਕਸ਼ਨ ਆ। ਉੱਥੇ ਦਸ ਮਿੰਟ ਗੱਡੀ ਰੁਕੂਗੀ ਤੇ ਉੱਥੇ ਹੀ ਇਹਦਾ ਇੰਜਣ ਚੇਂਜ ਹੋਊਗਾ। ਮਤਲਬ ਹੁਣ ਬਿਜਲੀ ਵਾਲਾ ਵੀ ਇਹਦੇ ਨਾਲ ਇੰਜਣ ਲੱਗਾ ਹੋਇਆ ਆ ਤੇ ਫਿਰ ਇਹਨਾਂ ਡੀਜ਼ਲ ਵਾਲਾ ਇੰਜਣ ਲੱਗੂਗਾ। ਤੇ ਉੱਥੇ ਕਰਦੇ ਆ ਹੁਣ ਆਪਾਂ ਅਗਲੀ ਗੱਲ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਮਨਮਾੜ ਤੇ ਮੈਂ ਤੇ ਮਾਮਾ ਜੀ ਚੱਲੇ ਆ ਲੰਗਰ ਪਾਉਣ ਤੇ ਮਨਮਾੜ ਸਟੇਸ਼ਨ ਤੇ ਲੰਗਰ ਮਿਲਦਾ ਆ। ਤੇ ਹੁਣ ਆਪਾਂ ਲੱਭਣ ਦੇ ਆ, ਇੱਕ ਏਸੀ ਕੋਚਾਂ 'ਚ ਨਾ ਲੰਗਰ ਨਹੀਂ ਮਿਲਦਾ, ਨਾ ਹੀ ਮਤਲਬ ਅੰਦਰ ਦੇਣ ਆਉਂਦੇ ਆ। ਮਨਮਾੜ ਤਾਂ ਵੈਸੇ ਵੀ ਸਟੇਸ਼ਨ ਤੋਂ ਹੀ ਲੈਣਾ ਪੈਣਾ ਤੁਹਾਨੂੰ। ਤੇ ਹੁਣ ਦੇਖਦੇ ਆ ਵੀ ਕਿੱਥੇ ਕੁ ਲੰਗਰ ਚੱਲਦਾ ਹੋਊਗਾ। ਬਾਕੀ ਗੱਡੀ ਇੱਥੇ ਹੁਣ ਦਸ ਮਿੰਟ ਰੁਕੂਗੀ ਤੇ ਇੱਥੇ ਜਿਹੜਾ ਆ ਇਹਦਾ ਇੰਜਣ ਚੇਂਜ ਹੋਊਗਾ। ਮਤਲਬ ਆਪਣੀ ਹੁਣ ਤੱਕ ਬਿਜਲੀ ਵਾਲਾ ਇੰਜਣ ਸੀ ਤੇ ਗਾਂਹ ਲੱਗੂਗਾ ਇਹਨੂੰ ਡੀਜ਼ਲ ਵਾਲਾ ਆ। ਹੁਣ ਏਸੀ ਵੀ ਇਹਦੇ ਬੰਦ ਹੋ ਗਏ ਆਪਣੀ ਸੱਚਖੰਡ ਦੇ। ਕੀ ਕਹਿੰਦੇ ਮਾਮਾ ਜੀ? ਹੈਂ, ਲੰਗਰ ਉਹ ਪੌੜੀਆਂ ਦੇ ਕੋਲ ਹੋਊਗਾ ਪੱਕਾ, ਉੱਥੇ ਖੜੇ ਹੋਣਗੇ।
ਬਹੁਤ ਦੂਰ ਹੋਊਗਾ।
ਆਹ ਦੇ ਮਾਮਾ ਜੀ, ਏਸੀ ਬੰਦ ਹੋ ਗਏ ਨਾ ਇਹਦੇ, ਹੁਣ ਇਹਨਾਂ ਨੇ ਇਹਦਾ ਇੰਜਣ ਬਦਲਣਾ। ਦਸ ਮਿੰਟ ਖੜੀ ਰਹਿਣੀ ਆ ਤੇ ਗੱਡੀ ਆਪਣੀ ਪੂਰੀ ਇੱਕ ਘੰਟਾ ਲੇਟ ਆ। ਲੋ ਜੀ, ਜ਼ਿਆਦਾ ਦੂਰ ਨਹੀਂ ਜਾਣਾ ਪਿਆ, ਪੂਰਾ ਹੀ ਲੱਗਾ ਆ। ਆਹ ਦੇਖੋ ਹਾਂ ਬਾਬਾ ਜੀ ਲੰਗਰ ਦੇਣ ਦੇ। ਲੰਗਰ ਵਿੱਚ ਆਪਾਂ ਨੂੰ ਦਾਲ ਮਿਲੀ ਆ ਜੀ ਤੇ ਨਾਲ ਪ੍ਰਸ਼ਾਦੇ। ਤੇ ਹੁਣ ਦਸ ਮਿੰਟ ਗੱਡੀ ਇੱਥੇ ਹੀ ਖੜੀ ਰਹੂਗੀ
ਇੱਥੇ ਖੜੀ ਰਹਿਣੀ ਦਸ ਮਿੰਟ, ਦਸ ਮਿੰਟ ਜੇ ਇੱਥੇ ਲੰਗਰ ਛਕ ਕੇ ਤੇ ਫੇਰ ਤੁਰੋ ਇੱਥੋਂ।
ਤੇ ਫੇਰ ਆਪਾਂ ਮਤਲਬ ਇੱਥੇ ਦੂਜੀ ਹੋਰ ਵੀ ਕੋਈ ਚੀਜ਼ ਖਾ ਲਾਂਗੇ। ਹੈਂ ਮਾਮਾ ਜੀ, ਹੋਰ ਵੀ ਕੁਝ ਖਾ ਲਾਂਗੇ।
ਹਲੋ।
ਆ ਲੋ, ਸਾਨੂੰ ਤਾਂ ਭੁੱਖ ਨਹੀਂ ਲੱਗੀ, ਪਰ ਇੱਧਰ ਇੱਧਰ ਬਹੁਤ ਭੁੱਖ ਲੱਗੀ ਆ ਤੇ ਇੱਧਰ ਵੀ ਬਹੁਤ ਭੁੱਖ
ਸੰਗ ਭੇਜੇ।
ਆਹ ਲਓ, ਰੱਖੋ ਹੁਣ ਪ੍ਰਸ਼ਾਦੇ ਵਿੱਚ।
ਲੱਗੀ ਆ, ਕਿਉਂਕਿ ਇਹਨਾਂ ਨੇ ਇੰਨੀਆਂ ਕੁ ਗੱਲਾਂ ਕਰ ਲਈਆਂ ਆ ਕਿ ਢਿੱਡ ਖਾਲੀ ਹੋ ਚੁੱਕੇ ਇਹਨਾਂ ਦੇ।
ਆ ਪੌਣਾ ਲੈ ਲਾ ਬੋਲੇ, ਪੌਣਾ ਲੈ ਲਾ ਰੋਟੀ ਰੱਖਣ ਨੂੰ।
ਆ ਲੋ।
ਦਾਲ ਆ ਮੂੰਗੀ ਮਸਰੀ।
ਮੂੰਗੀ ਮੂੰਗੀ ਮਸਰੀ ਦੀ ਦਾਲ।
ਪੰਮਾ ਤਾਂ ਥੋੜ੍ਹਾ ਲਿਆਇਆ, ਕਹਿੰਦਾ ਮੈਂ ਦਾਲ ਨਹੀਂ ਖਾਣੀ ਕਹਿੰਦਾ।
ਮੂੰਗੀ ਮਸਰੀ।
ਹਾਂ, ਮੇਰਾ ਨਾਂ ਲਾਈ ਜਾਂਦੇ ਆ।
ਆਹ ਦੇਖ ਲੈ, ਇਹ 'ਚ ਤੇ ਕੌਲਾ ਆਹੀ ਆ, ਦੇਖ ਲੈ ਕਿੰਨੀ ਲਿਆਇਆ ਤੂੰ। ਹੂੰ।
ਉਸ 'ਚ ਇੱਦਾਂ ਆ ਨਾ, ਉਹਨਾਂ ਨੂੰ ਇਹ ਹੁੰਦਾ ਵੀ ਯਾਰ ਕੋਈ ਵੇਸਟ ਨਾ ਕਰੇ ਲੰਗਰ ਨੂੰ।
ਆਹ
ਉਹ ਤਾਂ ਬਾਬਾ ਜੀ ਫਿਰ ਜਿੰਨਾ ਤੁਸੀਂ ਮੰਗਦੇ ਆ ਨਾ, ਉਹ ਉਨਾ ਹੀ ਦਿੰਦੇ ਆ।
ਕਾਲੇ ਬੜੇ ਆ ਫੁਲਕੇ ਤਾਂ।
ਤਾਂ ਹੀ ਮੈਂ ਉਹਨਾਂ ਤੋਂ ਦੋ ਹੀ ਉਹ ਪਵਾਈਆਂ, ਕੀ ਕਹਿੰਦੇ, ਕੜਛੀਆਂ,
ਏਦਾਂ ਹੀ ਬਣਾਉਂਦੇ ਆ, ਕੋਈ ਪਈ ਆ ਤੇ ਇਹ ਕੀ ਹੁੰਦਾ,
ਹੂੰ।
ਦੋ ਹੀ ਕੜਛੀਆਂ ਪਾਈਆਂ ਉਹਨਾਂ ਨੂੰ, ਇਹ ਵੇਸਟ ਨਾ ਕਰਨ ਕੋਈ।
ਏਦਾਂ ਹੀ ਪਾਉਂਦੇ ਇਹੋ ਕਾਲੇ ਜ਼ਿਆਦਾ। ਉਹ ਕੱਢੋ ਕਾਹੇ ਚ, ਕੌਲੀ ਚ।
ਨਹੀਂ।
ਇੱਕ ਨਾ ਇੱਥੇ ਵੜਾ ਪਾਓ ਜੇ ਵੀ ਮਿਲਦੇ ਆ, ਇਹ ਮੈਨੂੰ ਬਹੁਤ ਸਵਾਦ ਲੱਗਦੇ ਆ। ਆਹ ਵਾਲੇ ਆ, ਚਾਰ ਪਲੇਟਾਂ ਕਰਦੀ। ਵੜਾ ਪਾਓ ਵੀ ਖਾ ਲਿਆ ਆ। ਇੱਧਰ ਹੁਣ
ਹੁਣ ਇਸ ਵੇਲੇ ਅਨਾਰ ਦਾਣਾ ਖਾ ਰਹੇ ਆ।
ਇੱਧਰ ਹੁਣ ਅਨਾਰ ਦਾ ਚੱਲ ਰਿਹਾ। ਇੱਧਰ ਅੰਗੂਰ ਧੋਤੇ ਜਾ ਰਹੇ, ਅੰਗੂਰ ਵੀ ਲੈ ਲਏ ਇੱਥੋਂ। ਇਹ ਅੰਗੂਰ ਵੀ ਵੀਹ ਰੁਪਈਏ ਦਾ ਪੈਕਟ।
ਅਗਲੀ ਤਿਆਰੀ ਚੱਲ ਰਹੀ ਆ
ਹਾਂ, ਅਗਲੀ ਤਿਆਰੀ ਚੱਲ ਰਹੀ ਹੈ ਅਗਲੀ। ਤੇ ਆਪਣੇ ਅਨਾਰ ਦਾ ਪੈਕਟ ਵੀ ਵੀਹ ਰੁਪਈਏ ਦਾ
ਅੰਗੂਰ ਖਾਣ ਦੀ।
ਹੂੰ।
ਤੇ ਬੜਾ ਪਾਓ ਵੀ ਵੀਹ ਰੁਪਈਏ ਦਾ।
ਠੀਕ ਆ ਫਰੂਟ।
ਤੇ ਇੱਧਰ ਫਰੂਟ ਆਪਣਾ ਸਸਤਾ ਬਹੁਤ ਆ। ਹਜੇ ਆਪਾਂ ਨੂੰ ਕੇਲੇ ਨਹੀਂ ਦਿਸੇ, ਨਹੀਂ ਤਾਂ ਮਾਮਾ ਜੀ ਇੱਥੇ ਕੇਲੇ ਵੀ ਮਿਲਦੇ ਆ।
ਸਿਹਤ ਬਣਾਵਾਂਗੇ,
ਹੂੰ
ਸਿਹਤ ਬਣਾਵਾਂਗੇ ਖਾ ਕੇ, ਚਾਰ ਦਿਨ ਰਹਿਣਾ ਤਾਂ।
ਹੂੰ
ਤਾਂ ਹੀ ਆਪਾਂ ਮਨਮਾੜ ਤੋਂ ਲੰਘਦੇ ਆ ਨਾ, ਤੇ ਉਹ ਪਹਾੜ ਆ ਜਾਂਦਾ ਆ ਇੱਕ ਥੰਮ ਵਾਲਾ, ਉਹ ਦੇਖੋ। ਤੇ ਇਹ ਮਨਮਾੜ ਦੀ ਨਿਸ਼ਾਨੀ ਆ ਵੀ ਆ ਇੱਦਾਂ ਇੱਦਾਂ ਦੇ ਪਹਾੜ ਹੁੰਦੇ। ਆਪਾਂ ਇਸ ਪਹਾੜ ਦੇ ਹਜੇ ਕਿੰਨੀ ਦੇਰ ਆਲੇ ਦੁਆਲੇ ਫਿਰੀ ਜਾਣਾ ਆ। ਤੇ ਬਾਹਲੇ ਸੋਹਣੇ ਸੋਹਣੇ ਪਹਾੜ ਆ। ਹੁਣ ਆਪਾਂ ਆਹ ਪਹਾੜ ਦੇ ਘੁੰਮ ਕੇ ਉੱਧਰ ਦੀ ਫੇਰ ਆਵਾਂਗੇ। ਆਪਾਂ ਇਸੇ ਪਹਾੜ ਨੂੰ ਹੁਣੇ ਉਹਦੇ ਕੋਲ ਦੀ ਲੰਘ ਕੇ ਆਏ, ਹੁਣ ਫੇਰ ਅੱਗੇ ਆ ਗਿਆ। ਆਪਾਂ ਇਸੇ ਪਹਾੜ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਆ। ਤੇ ਇੱਕ ਗੱਲ ਹੋਰ ਵੀ ਆ, ਇੱਧਰਲੇ ਜ਼ਿਮੀਂਦਾਰ ਨਾ ਜ਼ਿਆਦਾ ਮਤਲਬ ਟਰੈਕਟਰ ਨਾਲ ਨਹੀਂ, ਬਲਦਾਂ ਨਾਲ ਖੇਤੀ ਕਰਦੇ ਆ। ਤੇ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਗਾ, ਤੇ ਖੂਹ ਵਗੈਰਾ ਪੁੱਟ ਕੇ ਫੇਰ ਖੇਤੀ ਕਰਦੇ ਆ।
ਵੀ ਇੱਧਰ ਕੁੜੀਆਂ ਹੀ ਘੱਟ।
ਇੱਧਰ ਸਲਾਹ ਮਸ਼ਵਰਾ ਚੱਲ ਰਿਹਾ ਆ ਕਿ ਬਾਹਰ ਖੇਤੀ ਕਾਹਦੀ ਕਾਹਦੀ ਆ। ਇੱਕ ਬਾਜਰੇ ਦੀ ਬਹੁਤ ਖੇਤੀ ਆ, ਇੱਕ ਪਿਆਜ਼ਾਂ ਦੀ ਬਹੁਤ, ਪਿਆਜ਼ਾਂ ਦੀ ਆ।
ਤੇ ਪਿਆਜ਼ਾਂ ਦੀ ਆ,
ਹੋਰ ਕਿਹੜੀ ਕਿਹੜੀ ਆ ਮਾਮਾ ਜੀ?
ਕਪਾਹ ਆ, ਬਾਜਰਾ ਆ।
ਹਾਂ, ਕਪਾਹ ਆ। ਤੇ ਬਾਕੀ ਇੱਥੇ ਜਿਹੜਾ ਇਹਨਾਂ ਦਾ ਪਾਣੀ ਦਾ ਮੇਨ ਸਾਧਨ ਆ, ਇਹ ਖੂਹ ਪੁੱਟਦੇ ਆ ਤੇ ਉਹਦੇ ਵਿੱਚ ਪਾਣੀ ਸੇਵ ਕਰਦੇ ਆ, ਤੇ ਉਹਦੇ ਨਾਲ ਫਿਰ ਇਹ ਖੇਤੀ ਦੇ ਵਿੱਚ ਉਪਯੋਗ ਕਰਦੇ ਉਸ ਪਾਣੀ ਨੂੰ।
ਖੂਹ ਪੁੱਟਦੇ ਆ, ਪਾਣੀ ਸੇਵ ਕਰਦੇ। ਨਹੀਂ ਕਿਤੇ ਕਿਤੇ ਬੱਕਰੀਆਂ ਜ਼ਿਆਦਾ ਰੱਖਦੇ ਆ।
ਤੇ ਬੱਕਰੀਆਂ ਰੱਖਦੇ ਆ, ਹਾਂ, ਬੱਕਰੀਆਂ ਰੱਖਦੇ ਆ।
ਹੂੰ।
ਉਹ ਦੇਖੋ ਕਿੰਨੀਆਂ ਬੱਕਰੀਆਂ।
ਤੇ ਇਹਨਾਂ ਦਾ ਜਿਹੜਾ ਬਾਜਰਾ ਆ, ਉਹ ਆਪਣੇ ਖਾਣ ਵਾਸਤੇ ਬੀਜਦੇ ਆ ਵਧੀਆ ਵਾਲਾ।
ਇਹ ਛੋਟਾ ਛੋਟਾ ਹੁੰਦਾ, ਬਹੁਤਾ ਵੱਡਾ ਨਹੀਂ ਹੁੰਦਾ।
ਛੋਟਾ ਛੋਟਾ ਹੁੰਦਾ ਤੇ ਛੱਟਾ ਬਹੁਤ ਆ ਉੱਤੇ,
ਛਿੱਟਾ ਓਡਾ ਲੰਬਾ ਛਿੱਟਾ ਆ ਤੇ ਕਪਾਹ ਤੋੜਦੇ ਆ ਤੇ ਕਪਾਹ
ਤੇ ਜ਼ਮੀਨ 'ਚ ਪੱਥਰ ਬਹੁਤ ਆ, ਹਨਾ।
ਆਹ ਕਪਾਹ ਚ ਕਪਾਹ ਚੁਗ
ਤੋੜਦੇ ਆ ਤੇ ਕਪਾਹ ਕਿੰਨੀ ਸੋਹਣੀ ਆ ਲੱਗਦੀ ਹੈ ਨਾ।
ਹੂੰ।
ਕਪਾਹ ਚੁਗਣੀ ਹੁੰਦੀ, ਤੋੜਨੀ ਨਹੀਂ।
ਆਪਣੇ।
ਆਪਾਂ ਪਹੁੰਚ ਚੁੱਕੇ ਆ ਜੀ ਇਸ ਵਕਤ ਔਰੰਗਾਬਾਦ। ਤੇ ਔਰੰਗਾਬਾਦ ਜਿਹੜਾ ਆ ਨਾ, ਉਹ ਔਰੰਗਜ਼ੇਬ ਦੀ ਧਰਤੀ ਆ। ਤੇ ਔਰੰਗਜ਼ੇਬ ਦੀ ਧਰਤੀ ਆ ਤੇ ਨਾਲ ਹੀ ਇੱਥੇ ਔਰੰਗਜ਼ੇਬ ਦੀ ਕਬਰ ਵੀ ਬਣੀ ਹੋਈ ਆ ਤੇ ਨਾਲ ਹੀ ਇੱਥੇ ਇੱਕ ਰਾਣੀ ਦਾ ਮਹਿਲ ਵੀ ਆ। ਰਾਣੀ ਦਾ ਮਹਿਲ ਮਤਲਬ ਤਾਜ ਮਹਿਲ ਦੀ ਹੂ ਬਹੂ ਫੋਟੋ ਕਾਪੀ ਹੋਈ ਆ, ਪਰ ਉਹਦੀ ਇੰਨੀ ਗੌਰਮੈਂਟ ਨੇ ਦੇਖ ਰੇਖ ਨਹੀਂ ਕੀਤੀ ਹੋਈ ਜਿੰਨੀ ਆਪਣੇ ਤਾਜ ਮਹਿਲ ਦਾ ਸਿਰਾ ਹੀ ਕਰਾਈ ਪਈ ਆ ਨਾ। ਤੇ ਹੁਣ ਅੱਗੇ ਜਲਨਾ ਆਊਗਾ ਤੇ ਤਿੰਨ ਕੁ ਸਟੇਸ਼ਨ ਹੋਰ ਹੈਗੇ ਤੇ ਆਪਾਂ ਨੰਦੇੜ ਪਹੁੰਚ ਜਾਣਾ ਹੈ। ਆ ਆ ਔਰੰਗਾਬਾਦ ਦਾ ਏਅਰਪੋਰਟ ਤੇ ਆਪਾਂ ਅੰਮ੍ਰਿਤਸਰ ਤੋਂ ਸਿੱਧੀ ਔਰੰਗਾਬਾਦ ਦੀ ਫਲਾਈਟ ਲੈ ਕੇ ਵੀ ਆ ਸਕਦੇ ਆ ਤੇ ਅੰਮ੍ਰਿਤਸਰ ਤੋਂ ਸਿੱਧੀ ਨੰਦੇੜ ਦੀ ਫਲਾਈਟ ਲੈ ਕੇ ਉੱਦਾਂ ਸੰਗਤਾਂ ਆਉਂਦੀਆਂ ਆ, ਪਰ ਚੱਕਰ ਇਦਾਂ ਆ ਕਿ ਹੁਣ ਨੰਦੇੜ ਦਾ ਏਅਰਪੋਰਟ ਬੰਦ ਚੱਲਦਾ ਪਿਆ। ਮਾਮਾ ਜੀ, ਉਹ ਕਿੱਦਾਂ ਬੋਲ ਕੇ ਜਾਂਦਾ ਹੁੰਦਾ ਆ?
ਬ੍ਰੇਕਫਾਸਟ, ਬ੍ਰੇਕਫਾਸਟ, ਖਾਣਾ ਲੈਣਾ।
ਖਾਣਾ ਨਹੀਂ ਨਾ ਕਹਿੰਦਾ, ਖਾਣਾ ਲੈਣਾ,
ਹੈ ਨਾ? ਬ੍ਰੇਕਫਾਸਟ, ਬ੍ਰੇਕਫਾਸਟ, ਪਰਾਂਠਾ, ਖਾਣਾ ਲੈਣਾ।
ਖਾਣਾ ਲੈਣਾ। ਇੱਥੇ ਬੋਲਦਾ ਨਾ ਮਾਮੀ ਜੀ, ਖਾਣਾ ਲੈਣਾ।
ਮਿੱਠਾ ਬਹੁਤ ਹੈ ਯਾਰ। ਚੱਲ ਪਹਿਲਾਂ ਪੁਲਾਵ ਬੰਦੇ।
ਸਾਡੇ ਕਿੱਦਾਂ ਕਿੱਡਾ ਵੱਡਾ ਸੋਲਰ ਪਲਾਂਟ ਲੱਗਾ ਹੋਇਆ ਆ। ਮਾਮਾ ਜੀ, ਇਹ ਕਿੱਦਾਂ ਸ਼ਹਿਰ ਸ਼ੁਰ ਨੂੰ ਬਿਜਲੀ ਦੇਣ ਵਾਸਤੇ ਲੱਗਾ ਹੋਊਗਾ?
ਹਾਂ, ਸਪਲਾਈ ਕਰਦਾ ਹੋਊਗਾ ਬਿਜਲੀ ਇਹ
ਬਹੁਤ ਜ਼ਿਆਦਾ ਵੱਡਾ ਸੋਲਰ ਪਲਾਂਟ ਆ।
ਬਿਜਲੀ ਸਪਲਾਈ ਕਰਦਾ ਹੋਊਗਾ। ਇਹ ਅ, ਕਾਫੀ ਵੱਡਾ ਹੈ। ਇਹ ਜਿਹੜੇ ਹੈਗੇ ਆ ਇਸ ਇਹ ਜਿਹੜਾ ਕੋਲੈਬੋਰੇਸ਼ਨ ਦੇ ਨਾਲ ਲੱਗਦੇ ਆ।
ਆਹ ਦੇਖੋ।
ਇਸ ਬਿਜਲੀ ਜਿਹੜੀ ਹੈਗੀ ਆ ਸਪਲਾਈ ਕੀਤੀ ਜਾਂਦੀ ਆ।
ਹਾਂਜੀ ਹਾਂਜੀ, ਤਕਰੀਬਨ ਅੱਧਾ ਕਿਲੋਮੀਟਰ ਹੋ ਹੀ ਗਿਆ ਇਹਨੂੰ ਚੱਲਦੇ ਨੂੰ। ਨਾ, ਮੈਂ ਨਹੀਂ ਖਾਣਾ ਜੀ ਸੋਲਰ ਪਲਾਂਟ ਨੂੰ। ਲੋ ਜੀ, ਗੱਡੀ ਪਹੁੰਚ ਚੁੱਕੀ ਆ ਆਪਣੇ ਸੈਕਿੰਡ ਲਾਸਟ ਸਟੇਸ਼ਨ ਤੇ, ਪੁਰਨਾ ਦੇ।
ਹੁਣ ਕਿਉਂਕਿ ਪਾਣੀ ਗਰਮ ਆ ਗਿਆ ਹੈ।
ਗੱਡੀ ਪਹੁੰਚ ਗਈ ਆ ਜੀ ਪੁਰਨਾ ਤੇ। ਇਹ ਸੈਕਿੰਡ ਲਾਸਟ ਜਿਹੜਾ ਰੇਲਵੇ ਸਟੇਸ਼ਨ ਆ ਤੇ ਇਸ ਤੋਂ ਬਾਅਦ ਆ ਸਿੱਧਾ ਆਪਾਂ ਨੰਦੇੜ ਪਹੁੰਚ ਜਾਣਾ ਆ ਤੇ ਤਕਰੀਬਨ ਘੰਟੇ ਇੱਕ ਦਾ ਹੋਰ ਸਫ਼ਰ ਰਹਿ ਗਿਆ ਆ। ਤੇ ਬਾਹਰ ਗਰਮੀ ਹੈਗੀ ਆ ਬਈ, ਕਹਿ ਸਕਦੇ ਆ ਵੀ ਗਰਮੀ ਹੈਗੀ, ਅੰਦਰ ਏਸੀ ਤਾਂ ਪਤਾ ਨਹੀਂ ਲੱਗਦਾ।
ਗਰਮੀ ਬਹੁਤ ਜ਼ਿਆਦਾ ਵੱਧ ਗਈ ਆ ਤੇ ਪੂਰਨਾ ਜੰਕਸ਼ਨ ਆ ਤੇ ਇੱਥੇ
ਪੁਰਨਾ ਜੰਕਸ਼ਨ ਆਪਾਂ ਪਹੁੰਚ ਚੁੱਕੇ ਆ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਨਾਂਦੇੜ, ਸਮਾਨ ਸਮੂਨ ਕੱਢ ਲਿਆ ਆ ਤੇ ਹੁਣ ਆਪਾਂ ਤਿਆਰੀ 'ਚ ਖੜੇ ਆ।
ਕਰਨ ਦੀ ਤਿਆਰੀ।
ਤੇ ਸਭ ਤੋਂ ਜ਼ਿਆਦਾ ਤਿਆਰ ਤਿਆਰੀ ਆਪਣੀ ਮਾਮੀ ਜੀ ਦੀ ਆ। ਘੜੀ ਮੁੜੀ ਪੁੱਛੀ ਜਾਂਦੇ ਆ ਵੀ ਸਟੇਸ਼ਨ ਆ ਗਿਆ, ਸਟੇਸ਼ਨ ਆ ਗਿਆ, ਸਟੇਸ਼ਨ ਆ ਗਿਆ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਨਾਂਦੇੜ ਤੇ ਆਪਾਂ ਗੱਡੀ 'ਚੋਂ ਸਮਾਨ ਲਾ ਲਿਆ ਆ ਤੇ ਇੱਧਰ ਮਾਮਾ ਜੀ ਹੁਣੀ ਤੇ ਆਪਾਂ ਸਾਰੇ ਜਾਣੇ। ਤੇ ਹੁਣ ਇੱਕ ਸਟੇਸ਼ਨ ਦੇ ਬਾਹਰੋਂ ਵੀ ਤੁਹਾਨੂੰ ਮੈਂ ਦਿਖਾਉਣਾ ਆ। ਤੇ ਸਟੇਸ਼ਨ ਦਾ ਨਾਮ ਇਕੱਲਾ ਨਾਂਦੇੜ ਨੀਗਾ, ਹਜ਼ੂਰ ਸਾਹਿਬ ਨਾਂਦੇੜ ਆ। ਤੇ ਫਿਰ ਹੁਣ ਬਾਕੀ ਗੁਰਦੁਆਰਾ ਸਾਹਿਬ ਜਾ ਕੇ ਤੇ ਤੁਹਾਡੇ ਆਪਾਂ ਦਰਸ਼ਨ ਵੀ ਕਰਵਾਵਾਂਗੇ। ਜੀ ਮੈਂ ਆਟੋ 'ਚ ਬਹਿ ਗਿਆ ਆ, ਮੰਮੀ ਹੁਣਾਂ ਨੂੰ ਅਜੇ ਅੱਗਿਓਂ ਬਿਠਾਉਣਾ, ਇਧਰੋਂ ਸ਼ਾਰਟਕਟ ਹੀ ਆਪਾਂ ਬਹਿ ਗਏ ਸੀਗੇ। ਤੇ ਉੱਦਾਂ ਗੁਰਦੁਆਰਾ ਸਾਹਿਬ ਦੀਆਂ ਬੱਸਾਂ ਵੀ ਲੱਗੀਆਂ ਹੁੰਦੀਆਂ ਆ ਦੋਨੋਂ, ਮੇਨ ਤਖਤ ਸਾਹਿਬ ਦੀ ਵੀ ਲੱਗੀ ਹੁੰਦੀ ਆ, ਗੁਰਦੁਆਰਾ ਨਿਧਾਨ ਸਿੰਘ ਵਾਲਿਆਂ ਦੀ ਵੀ ਲੱਗੀ ਹੁੰਦੀ ਆ। ਤੇ ਪਰ ਫਿਰ ਵੀ ਆਪਾਂ ਆਟੋ ਕਰ ਲਿਆ ਕਿਉਂਕਿ ਫਿਰ ਉੱਪਰ ਦੀ ਘੁੰਮ ਕੇ ਜਾਣਾ ਪੈਣਾ ਸੀ ਦੂਜੀ ਸਾਈਡ, ਇੱਧਰ ਦੀ ਫਿਰ ਸੌਖ ਹੋ ਜਾਊਗੀ ਕਿਉਂਕਿ ਸਮਾਨ ਆਪਣਾ ਬੜਾ ਭਾਰਾ ਆ ਇਸ ਕਰਕੇ।
ਵੈਸੇ ਤਾਂ ਗੁਰਦੁਆਰਾ ਨਿਧਾਨ ਸਿੰਘ ਵਾਲਿਆਂ ਦੀ ਵੀ ਬੱਸ ਖੜੀ ਹੁੰਦੀ ਆ ਤੇ ਮੇਨ ਸੱਚਖੰਡ ਤਖਤ ਵਾਲਿਆਂ ਦੀ ਵੀ ਬੱਸ ਖੜੀ ਹੁੰਦੀ ਤੇ ਉਹ ਫ੍ਰੀ ਆਫ ਕੋਸਟ ਉੱਥੇ ਲੈ ਕੇ ਜਾਂਦੇ ਆ, ਪਰ ਤੁਹਾਨੂੰ ਜਿਹੜਾ ਸਟੇਸ਼ਨ ਆ ਉੱਪਰ ਦੀ ਬਗਲ ਕੇ ਜਾਣਾ ਪੈਣਾ ਆ। ਐਦਾਂ ਆ ਵੀ ਤੁਸੀਂ ਆਪਣੇ ਆਟੋ ਕਰ ਲਓ, ਇਹ ਸੌ ਡੇਢ ਸੌ ਰੁਪਈਆ, ਕਈ ਵਾਰ ਜ਼ਿਆਦਾ ਪੈਸੇ ਵੀ ਮੰਗਦੇ ਆ। ਸੌ ਡੇਢ ਸੌ ਰੁਪਈਏ ਦੇ ਵਿੱਚ ਆਪਣੀ ਬਾਰਗੇਨਿੰਗ ਕਰਕੇ ਤੇ ਤੁਹਾਨੂੰ ਇਹ ਮੇਨ ਥਾਂ ਤੇ ਲਾ ਦੇਣਗੇ। ਤੇ ਉੱਥੇ ਜਾ ਕੇ ਹੁਣ ਆਪਾਂ ਕਮਰਾ ਲੈਨੇ ਤੇ ਜਾ ਕੇ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਉਂਦੇ ਆ ਗੱਲਬਾਤ। ਲੋ ਜੀ, ਆਪਾਂ ਪਹੁੰਚ ਚੁੱਕੇ ਆਪਣੇ ਕਮਰੇ ਦੇ ਵਿੱਚ, ਹੁਣੇ ਹੁਣੇ ਅਜੇ ਐਂਟਰ ਹੋਏ ਆ ਤੇ ਆਪਾਂ ਰੁਕੇ ਆ ਐਨ ਆਰ I ਨਿਵਾਸ, ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ I ਨਿਵਾਸ ਵਿੱਚ। ਤੇ ਆਹ ਕਮਰੇ ਦਾ ਆਪਾਂ ਤੁਹਾਨੂੰ ਜਿਹੜਾ ਰਿਵਿਊ ਦੇ ਦਈਏ, ਕਮਰੇ ਕਮਰਾ ਆਪਾਂ ਨੂੰ ਇੱਕ ਮਿੰਟ ਦੇ ਅੰਦਰ ਅੰਦਰ ਛੇਤੀ ਮਿਲ ਗਿਆ ਸੀ। ਇੱਕ ਉਹਨਾਂ ਨੇ ਟਿਕਟਾਂ ਦੇਖੀਆਂ, ਪਾਸ ਦੇਖਿਆ, ਜੀ ਪੁੱਛੇ, ਕਦੋਂ ਨੂੰ ਤੁਸੀਂ ਜਾਣਾ ਇਹ ਪੁੱਛਿਆ। ਬੈੱਡ ਲੱਗੇ ਆ ਇੱਕ, ਦੋ, ਤਿੰਨ, ਚਾਰ ਬੈੱਡ ਟੋਟਲ। ਤੇ ਹਾਂਜੀ ਹਾਂਜੀ ਤੇ ਕਮਰਾ ਮਤਲਬ ਮੈਂ ਕਹਿੰਦਾ ਵੀ ਹੋਟਲ ਆ ਕੇ ਕਮਰਾ ਕਮਰੇ ਵਰਗੂ ਸੇਮ ਆ। ਆਹ ਅਲਮਾਰੀ ਆ ਤੇ ਆਹ ਵਾਸ਼ਰੂਮ ਆ ਤੇ ਮਤਲਬ ਕਹਿ ਲਓ ਵੀ ਜੈ ਜੈਕਾਰ ਆ ਬਾਬਾ ਜੀ ਦੀ। ਆਹ ਅਲਮਾਰੀ ਆ ਜੀ। ਓਵਰਆਲ ਰਿਵਿਊ ਬਹੁਤ ਵਧੀਆ। ਆਪਾਂ ਪਹਿਲਾਂ ਵੀ ਆਉਂਦੇ ਆ ਪਰ ਇੱਥੇ ਪਹਿਲੀ ਵਾਰੀ ਰੁਕੇ ਆ। ਤੇ ਆ ਹੈਗੀ ਆ ਬਾਲਕਨੀ ਤੇ ਇੱਥੋਂ ਕੁਝ ਜਿਹੜਾ ਆ ਆਪਣਾ ਦ੍ਰਿਸ਼ ਆ ਬਾਹਰਲਾ, ਉਹ ਕੁਝ ਐਦਾਂ ਦੀਦਾ ਆ। ਉਹ ਗੋਦਾਵਰੀ ਨਦੀ ਆ। ਆ ਜ਼ੂਮ ਕਰਕੇ ਦਿਖਾਵਾਂ ਮੈਂ ਤੁਹਾਨੂੰ, ਹੁਣ ਤੁਹਾਨੂੰ ਹੁਣ ਤੁਹਾਨੂੰ ਦਿਸੀ ਜਾਊਗੀ। ਉਹ ਸਾਹਮਣੇ ਗੋਦਾਵਰੀ ਨਦੀ ਜਾਂਦੀ ਪਈ ਆ ਤੇ ਆ ਇੱਧਰ ਗੁਰਦੁਆਰਾ ਸਾਹਿਬ ਆ, ਬਟ ਆ ਆ ਮੰਦਿਰ ਆ ਨਾ, ਇਹਦੇ ਨਾਲ ਇੱਧਰ ਗੁਰਦੁਆਰਾ ਸਾਹਿਬ ਆ। ਆ ਵੀ ਜਿਹੜੀ ਆ ਨਵੀਂ ਬਿਲਡਿੰਗ ਬਣੀ ਆ, ਜਦੋਂ ਮੈਂ ਲਾਸਟ ਟਾਈਮ ਆਇਆ ਸੀ ਤੇ ਆਹ ਬਿਲਡਿੰਗ ਹੈ ਨਹੀਂ ਸੀ ਉਦੋਂ, ਆਹ ਬਿਲਡਿੰਗ ਨਵੀਂ ਬਣੀ ਆ ਤੇ ਆਪਣਾ ਬੇਲੀ ਬਹੁਤ ਖੁਸ਼ ਆ। ਤੇ ਠੀਕ ਹੈ ਜੀ, ਜਿਹੜਾ ਆਹ ਵਾਲਾ ਵਲੋਗ ਆ ਆਪਾਂ ਇੱਥੇ ਹੀ ਖਤਮ ਕਰਦੇ ਆ, ਪੂਰੀ ਸੀਰੀਜ਼ ਆਊਗੀ। ਤੇ ਅੱਜ ਦਾ ਆਪਾਂ ਜਿਹੜਾ ਆਹ ਪੂਰਾ ਵਲੋਗ ਸੀ ਇਹ ਸਫ਼ਰ ਤੇ ਬਣਾਇਆ ਸੀ ਪੰਜਾਬ ਤੋਂ ਹਜ਼ੂਰ ਸਾਹਿਬ ਤੱਕ ਦਾ। ਤੇ ਹੁਣ ਜਿਹੜੀ ਪੂਰੀ ਸੀਰੀਜ਼ ਆਊਗੀ ਉਹਨੂੰ ਤੁਸੀਂ ਆਪਣਾ ਪਿਆਰ ਦਿਓ, ਦੱਬ ਕੇ ਸਪੋਰਟ ਕਰਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੁਹਾਡੇ ਪਿਆਰ ਦੇ ਨਾਲ ਹੀ ਅੱਗੇ ਵਧ ਹੋਣਾ ਆ। ਤੇ ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਬਾਏ ਬਾਏ।